ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਵਧੀਆ ਚੱਲੀ ਜਾਂਦਾ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨੇੜੇ ਪਿੰਡ ਬਾਈ?
ਸਹਿਣਾ ਛੰਨਾ ਤੇ ਭਦੌੜ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283569218।
6283569218 ਬਾਈ। ਤੇ ਬਾਈ ਜਿਹੜੀ ਇਹ ਵੱਛੀ ਦੇ ਨੇ ਕਿੰਨੀ ਉਮਰ ਹੈ ਜੀ?
ਬਾਈ ਖੀਰੀ ਵੱਛੀ ਆ, ਗਿਰਲੈਂਡੋ ਨਸਲ ਦੀ ਵੱਛੀ ਆ।
ਗਿਰਲੈਂਡੋ ਨਸਲ ਦੀ ਆ, ਮੂੰਹੋਂ ਖੀਰੀ ਆ।
ਹਾਂ ਬਾਈ।
ਠੀਕ ਆ ਬਾਈ।
ਇਹਦੇ ਬਾਈ 7 ਤੋਂ 8 ਦਿਨ ਹੀ ਹੋਇਆ ਹਜੇ ਟੀਕਾ ਭਰਾਏ ਨੂੰ। ਮਾਲਕ ਕਹਿੰਦੇ, ਆਪਾਂ ਨਹੀਂ ਕਹਿੰਦੇ। ਆਪਾਂ ਖਾਲੀ ਮੰਨ ਕੇ ਨਹੀਂ ਤੇ ਖਾਲੀ ਮੰਨੇ 7-8 ਦਿਨਾਂ ਚ ਤੈਨੂੰ ਵੀ ਪਤਾ। ਐਵੇਂ ਮੈਂ ਕਹਿੰਦਾ ਮਹੀਨਾ ਹੋਇਆ, ਸਵਾ ਮਹੀਨਾ ਹੋਇਆ। ਹਫ਼ਤਾ ਕੁ ਹੋਇਆ ਕਹਿੰਦੇ ਬਾਈ ਟੀਕਾ ਭਰਾਏ।
7-8 ਦਿਨ ਹੋ ਗਏ ਬਾਈ ਕਹਿੰਦਾ, ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਲਈ। ਠੰਡੀ ਬਾਹਲੀ ਹੈ ਯਾਰ ਹਨਾ?
ਬਾਹਲੀ ਕੂਨੀ ਹੈ ਵੱਛੀ।
ਜਿਵੇਂ ਮਰਜ਼ੀ ਹੱਥ ਫਿਰੀ ਚੱਲ। ਲੈ ਕਿਆ ਬਾਤ ਆ, ਇੰਨੀ ਠੰਡੀ ਯਾਰ, ਕਿਆ ਬਾਤ ਆ। ਲੈ ਢਿੱਲ ਢੋਲੀ ਜੀ ਦਿਖਾਉਂਦੇ ਆ ਤੇ ਕੱਲਾ ਕੱਲਾ ਥਣ ਬਾਈ, ਕਿਆ ਬਾਤ ਆ।
ਦੇਖ ਡਾਕਟਰ ਮੋਟਾ ਮੋਟਾ ਥਣ ਆ ਦੇਖ। ਲੈ ਹੁਣ ਖਿੱਚ ਲੈ ਸ਼ੱਕ ਦੀ ਲੈ।
ਠੰਡੀ ਬਾਹਲੀ ਆ ਨਾ?
ਬਾਹਲੀ ਕੂਨੀ ਹੈ ਡਾਕਟਰ।
ਵਾਲ ਵੂਲ ਪੂਰੇ ਆ ਨਾ ਝੋਲੀ ਚ। ਕਿਆ ਬਾਤ ਆ ਬਾਈ, ਦੰਦੋਂ ਖੀਰੀ ਆ, ਪਲੀ ਵੀ ਬਹੁਤ ਆ।
ਤੁਹਾਨੂੰ ਦਿਖਾ ਦੇ। ਕੁੰਬਲਾ ਕਾ ਦੇਖ ਇੱਧਰ।
ਲੈ ਪਹਿਲਾਂ ਧੁੰਨ ਚੈੱਕ ਕਰ।
ਲੈ ਦੇਖ। ਲੈ। ਲੈ ਐ ਕੁਛ ਨਹੀਂ ਕਹਿੰਦੀ ਲੈ।
ਠੰਡੀ ਬਾਹਲੀ ਆ। ਲੈ ਮੂਹਰੋਂ ਦਿਖਾ ਦੇ ਚੱਲ।
ਕੁੰਬਲਾ ਦੇਖ ਲੈ।
ਕਿਆ ਬਾਤ।
ਮੂੰਹ ਮੱਥਾ ਦੇਖ ਲੈ ਡਾਕਟਰ ਲੈ।
ਫੇਸ ਦੇਖ ਲੈ, ਬਿਊਟੀ
ਦੰਦ ਵੀ ਦਿਖਾਉਣੇ ਆ ਕਿਸੇ ਨੇ, ਲੈ ਦੰਦ ਵੀ ਦਿਖਾ।
ਦੰਦ ਵੀ ਦਿਖਾ ਦੇ ਬਾਈ, ਦੰਦੋਂ ਜਮਾਂ ਖੀਰੀ ਆ, ਪਲੀ ਵੀ ਫੁੱਲ ਆ। ਬਸ ਠੀਕ ਆ ਬਾਈ।
ਕੱਚੀ ਖੀਰੀ।
ਟੀਕਾ ਭਰਾਇਆ ਵਾ ਵੀ ਆ, ਟੀਕੇ ਦੇ ਕਾਬਲ ਵੀ ਆ।
ਮੰਨ ਕੇ ਲਈ।
ਹਾਂ, ਇਹ ਨਹੀਂ ਹੈਗਾ ਵੀ ਟੀਕੇ ਦੇ ਕਾਬਲ ਨਹੀਂ ਵੀ ਟੀਕਾ ਬਾਈ ਨੇ ਦੱਸਿਆ ਵੀ ਭਰਿਆ ਵਾ।
ਵਜਨ ਦੇਖ ਕਿੰਨਾ ਵੱਛੀ।
ਵਜਨ ਫੁੱਲ ਆ, ਪੂਰੀ ਪਲੀ ਵੀ ਆ, ਕੱਦ ਕਾਠ ਵਾਲੀ ਆ, ਥਣ ਝੋਲੀ ਚੰਗੀ ਆ, ਚਾਰ ਥਣ ਆ, ਵਲ ਵੁਲ ਪੂਰੇ ਆ ਬਈ। ਤੋਰਾ ਚੈੱਕ ਕਰ ਲਓ। ਬਰੀਡ ਇੱਕ ਨੰਬਰ ਆ ਹਨਾ, ਬਰੀਡ ਕੰਨਿਓ ਕੋਈ ਘਾਟ ਨਹੀਂ, ਉੱਤੋਂ ਪੱਧਰ ਪਲੀ ਵੀ, ਚਾਰ ਥਣ ਬਈ, ਕੁਆਲਿਟੀ ਦੇ। ਪਲੀ ਵੀ ਬਹੁਤ ਆ ਬਾਈ, ਕੱਦ ਚ ਆ, ਇਹੋ ਜੀ ਕੋਈ ਗੱਲ ਨਹੀਂ, ਕਿਸੇ ਪਾਸੋਂ ਕੋਈ ਘਾਟ ਨਹੀਂ ਕਰਮ ਵਾਲੀ ਨੂੰ। ਬਾਕੀ ਬਰੀਡ ਵੀ ਓਕੇ ਆ, ਮਿਲਦੀ ਬਹੁਤ ਘੱਟ ਹੈ ਨਸਲ ਬਾਈ।
ਡਾਕਟਰ, ਗਰਮੀ 'ਚ ਇਹੀ ਚੀਜ਼ ਚੱਲਣੀ ਹੈ, ਦੁੱਧ ਬਾਕੀ ਬਹੁਤ ਲੋਕ ਇਹੀ ਲੈ ਬਹੁਤ ਮੰਗ ਕਰੀ।
ਹਾਂ, ਗਰਮੀ ਦਾ।
ਅੱਗੇ ਆਪਾਂ ਗਿਰਲੈਂਡੋ ਦੀ ਪਾਈ ਸੀ, 5 ਮਿੰਟਾਂ 'ਚ ਵਿਕ ਗਈ ਸੀ। ਉਹ ਕਹਿੰਦੇ ਦੋ ਹੋਣ, ਤਿੰਨ ਹੋਣ।
ਠੀਕ ਆ।
ਬਾਕੀ ਮੇਨ ਗੱਲ ਕੂਨੀ ਨਹੀਂ ਡਾਕਟਰ।
ਲੈ ਠੰਡੀ ਬਾਹਲੀ ਯਾਰ, ਸੁਭਾਅ ਬਾਹਲਾ ਠੰਡਾ ਕਰਮ ਵਾਲੀ ਦਾ। ਗਰਮੀਆਂ ਦਾ ਤੋਹਫਾ, ਗਰਮੀ ਘੱਟ ਮੰਨੂ, ਫੈਂਟ ਫੁੱਲ, ਜਿਵੇਂ ਮਰਜ਼ੀ ਹੱਥ ਫਿਰੀ ਚੱਲ।
ਦਿਖਾ ਦੇ।
ਕਿਆ ਬਾਤ ਹੈ ਯਾਰ, ਬਾਹਲੀ ਸੀਲ ਆ ਹਨਾ।
ਬਾਕੀ ਕੂਨੀ ਬਹੁਤ ਆ ਡਾਕਟਰ, ਖੀਰੀ ਆ ਬਾਕੀ ਮੂੰਹ।
ਦੰਦਾਂ 'ਚ ਜਮਾਂ ਖੀਰੀ ਆ ਬਾਈ ਕਹਿੰਦਾ। ਬਿਊਟੀ ਇੱਕ ਨੰਬਰ ਆ, ਫੇਸ ਦਿਖਾ ਦਿੰਦੇ ਆ ਨੇੜ ਤੋਂ, ਫੇਸ ਦੀ ਬਿਊਟੀ ਵੀ ਲੈ ਕਮਾਲ।
ਸੰਗਲ ਪਾਇਆ ਹੋਇਆ ਸੀਗਾ।
ਫੇਸ ਦੇਖੀ ਕਿੰਨਾ ਪਿਆਰਾ ਬਾਈ, ਛੋਟਾ ਜਿਹਾ ਫੇਸ ਆ ਨਾ, ਬੋਦੀ ਬਾਦੀ ਪੂਰੀ ਚੰਗੀ।
ਲੈ, ਕਿਆ ਬਾਤ ਆ।
ਨਿੱਕੀ ਜੀ ਅੱਖਾਂ ਨੇ, ਕੰਨ ਕੁੰਨ ਦੇਖ ਬੋਦੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਮੁੱਲ ਕੀ ਆ ਵੀਰੇ ਜਾਇਜ਼?
ਡਾਕਟਰ, ਮੁੱਲ 27 ਕਰਾ ਲਾ, 28 ਕਰਾ ਲਾ, 22,500 ਦੀ ਵੱਛੀ ਦੇਵਾਂਗੇ।
ਮੁੱਲ ਕਰਾਉਣਾ 27, 28 ਜਿੰਨਾ ਮਰਜ਼ੀ ਕਰਾ ਲਓ, 22.5 ਦੀ।
100 ਰੁਪਏ ਛੋੜ ਹੀ ਦੇਵਾਂਗੇ। 35, 40 ਮੈਂ ਵੀ ਕਰ ਸਕਦਾ ਪਰ ਨਹੀਂ।
22,500 ਦੀ ਵੱਛੀ ਬਾਈ ਕਹਿੰਦਾ ਦੇ ਦਾਂਗੇ। ਪਲੀ ਵੀ ਫੁੱਲ ਆ, ਕੱਦ ਕਾਠ ਵਾਲੀ ਆ। ਲੈ, ਫੇਸ ਫੂਸ ਇੱਕ ਨੰਬਰ ਆ, ਬਿਊਟੀ ਇੱਕ ਨੰਬਰ ਆ ਬਾਈ। ਲੈ, ਬਰੀਡ ਬਹੁਤ ਆ ਯਾਰ ਵੱਛੀ ਦੇ ਨਾ।
ਹਾਂ ਡਾਕਟਰ, ਬਾਕੀ ਇਹ ਸ਼ਾਮੇ ਦਿਖਾ ਦੇ।
ਲੈ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਾਈ ਫਿਰ। ਨਹੀਂ ਆਏ ਪਸ਼ੂ ਬਾਈ ਓਪਰਾ ਕਰ ਜਾਂਦਾ ਨਾ ਗਲੀ 'ਚ।
ਬੀਹੀ ਦੇ ਵਿੱਚ ਖੜੀ ਹੈ।
ਲੈ, ਜਿਵੇਂ ਮਰਜ਼ੀ ਉੱਥੇ ਫਿਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਿਆ ਬਾਤ ਆ ਬਾਈ।
ਪੱਧਰ ਦੇਖ। ਐਵੇਂ ਆਪਾਂ ਬਲਗ ਦੇਖਾ ਕਰੀ ਜਾ ਕੇ ਵੱਛੀ ਦੀਆਂ।
ਲੈ ਚਲੋ ਬਾਈ। ਤੋਰਾ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਝੋਲੀ ਇੱਕ ਨੰਬਰ ਆ, ਦੰਦਾਂ 'ਚ ਖੀਰੀ ਆ। ਤੇ ਮਾਂ ਦਾ ਵੈਸੇ ਕੀ ਰਿਕਾਰਡ ਆ?
ਡਾਕਟਰ, ਉਹਦਾ ਕਹਿੰਦੇ ਸੀ 28 29 ਲੀਟਰ ਚੋਇਆ, ਆਪਾਂ ਨਹੀਂ ਕਹਿੰਦੇ ਵੀ ਇਹ ਦੇਊਗੀ ਕਿ ਨਹੀਂ।
ਠੀਕ ਆ ਬਾਈ।
ਦੇ ਦੂਗੀ 20 ਕਿਲੋ ਦਾ ਇਹ।
28 ਤੋਂ 29 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਬਾਈ ਕਹਿੰਦਾ ਵੈਸੇ ਆਪਾਂ ਕਹਿ ਕੇ ਨਹੀਂ ਦੇਣੀ, ਦੁੱਧ ਅੱਗੇ ਬਾਈ ਸੇਵਾ ਦਾ। ਬਰੀਡ ਇੱਕ ਨੰਬਰ ਆ, ਤੋਰਾ ਚੈੱਕ ਕਰੋ ਲੈ। ਪਲੀ ਵੀ ਦੇਖੋ, ਉੱਤੋਂ ਪੱਧਰ ਪੁੱਧਰ ਕਰਮ ਵਾਲੀ ਫੁੱਲ ਆ। ਬਾਕੀ ਮੁੱਲ ਵੀ ਜਾਇਜ਼ ਆ ਵੀਰੇ, ਮਾਣ ਤਾਣ ਜ਼ਰੂਰ ਹੋ ਜਾਊ।
ਬਾਕੀ ਡਾਕਟਰ, ਮੇਨ ਗੱਲ ਤਾਂ ਪੱਧਰ ਦੀ ਆ।
ਹਾਂ।
ਦੇਖ ਲੈ, ਪੂਨੀ ਦੇਖ ਲੈ।
ਕਿਆ ਬਾਤ ਆ।
ਜਮੀ ਨਹੀਂ ਕੁਛ ਕਹਿੰਦੀ ਯਾਰ।
ਜਿੱਧਰ ਵੀ ਮਰਜ਼ੀ ਹੱਥ ਫੇਰੀ ਚੱਲ ਹਨਾ। ਬਰੀਡ ਵਾਲੀ।
ਚਮਕ ਦਮਕ ਦੇਖ ਵੱਛੀ।
ਲੈ, ਬਿਊਟੀ ਇੱਕ ਨੰਬਰ ਆ ਬਾਈ, ਪਲੀ ਵੀ ਫੁੱਲ, ਬਿਊਟੀ ਇੱਕ ਨੰਬਰ।
ਹਫਤਾ ਹੋ ਗਿਆ ਟੀਕਾ ਲੱਗੇ ਨੂੰ ਇਹਦੇ।
ਹਫਤਾ ਹੋ ਗਿਆ ਜੀ।
ਆਪਾਂ ਖਾਲੀ ਮੰਨ ਕੇ ਲਈ ਤੇ ਖਾਲੀ ਮੰਨ ਕੇ ਦੇਵਾਂਗੇ।
ਬਸ ਠੀਕ ਆ ਬਾਈ।
ਆ ਥਣ ਫੇਰ ਦਿਖਾ ਦੇ ਡਾਕਟਰ ਇੱਕ ਵਾਰੀ ਮਾੜੇ ਜਿਹੇ।
ਕੋਈ ਨਹੀਂ। ਲੈ, ਉੱਤੋਂ ਪੱਧਰ, ਪਲੀ ਵੀ ਫੁੱਲ ਆ ਕਰਮ ਵਾਲੀ। ਬਾਕੀ ਝੋਲੀ ਬਾਈ ਕਹਿੰਦਾ ਇੱਕ ਵਾਰੀ ਫੇਰ ਦਿਖਾ ਦੀ ਬਾਈ। ਲੈ, ਚਾਰ ਥਣ ਆ ਹਨਾ? ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਵਲ ਵੁਲ ਪੂਰੇ ਆ।
ਪੂਰੇ ਫੁੱਲ ਆ ਡਾਕਟਰ, ਬਾਕੀ ਠੰਡੀ ਬਹੁਤ ਆ, ਕੁਛ ਵੀ ਨਹੀਂ ਕਹਿੰਦੀ, ਤੜਕੇ ਆਈ ਅੱਜ ਵਿਚਾਰੀ।
ਠੀਕ ਆ।
ਲੈ, ਹੈ ਖੜੀ ਹੈ ਲੈ। ਮੇਨ ਗੱਲ ਤਾਂ ਠੰਡੀ ਦੀ ਆ।
ਠੰਡੀ ਦੀ ਆ ਲੈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।